ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਸਵਾਗਤ ਹੈ ਆਪਣੇ ਚੈਨਲ ਭਗਵੰਦਾ ਡੇਰੀ ਫਾਰਮ 5811 ਦੇ ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ ਤਹਿਸੀਲ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਆਪਾਂ ਤਿੰਨ ਵੜਾ ਦਿਖਾਵਾਂਗੇ ਦੋ ਬਿਲਕੁਲ ਤਾਜ਼ੀਆਂ ਚੰਗੀਆਂ ਤੇ ਇੱਕ ਟੋਕੜਿਆ ਤੇ ਆਪਾਂ ਪਹੁੰਚੇ ਆ ਭਾਜੀ ਹਰਜਿੰਦਰ ਸਿੰਘ ਹੁਣਾਂ ਕੋਲ ਤੇ ਆਜੂ ਕਰਦੇ ਆ ਭਾਈ ਹੁਣਾਂ ਨਾਲ ਗੱਲਬਾਤ ਪੁੱਛਦੇ ਆ ਪਕਵਾਂ ਦੀ ਡਿਟੇਲ ਆ ਸਸਿਕਾ ਭਾਜੀ ਉਸ ਨਾਲ ਠੀਕ ਠਾਕ ਜੇ ਠੀਕ ਠਾਕ ਵਧੀਆ ਜੀ ਮੇਰੇ ਕੋਲ ਕਿਰਪਾਈ ਚਾਹੀਦੀ ਹੈ ਜੀ ਆਪਣਾ ਨਾਮ ਤੇ ਭਾਈ ਐਡਰੈਸ ਦੱਸ ਦਿਓ ਨਾਮ ਜਿੰਦਰ ਸਿੰਘ ਜੀ ਲਖੂਆ ਤਸੀਲ ਅਜੀ ਨਾਲਾ ਤਾਂ ਜ਼ਿਲ੍ਹਾ ਅੰਮ੍ਰਿਤਸਰ ਠੀਕ ਹੈ ਜੀ ਫੋਨ ਨੰਬਰ ਹੀ ਬੋਲ ਦਿਓ 7710621986 ਠੀਕ ਹੈ ਜੀ ਤੇ ਆ ਦੱਸਿਓ ਪਹਿਲੇ ਨੰਬਰ ਤੇ ਵੈਲ ਇਹ ਪਹਿਲੇ ਨੰਬਰ ਤੇ ਪਹਿਲਾ ਸੁਭਾਜੀ ਅੱਛਾ ਜੀ ਦੋੰਦੀ ਜੇ ਵੈੜਾ ਜੀ ਠੀਕ ਹੈ ਠੀਕ ਹੈ ਜੀ ਕਿੰਨਾ ਕਿ ਜੇ ਦੋ ਦੋਦੇ ਤੋਂ ਕੋ ਜੀ 12 ਦਾ 13 ਦਾ ਹਾਂ ਠੀਕ ਹੈ ਲੋਬਾ ਜੀ ਕੱਦ ਕਾਟ ਦੀ ਵੀ ਚੰਗੀ ਤੇ 12 ਤੋਂ 13 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ ਤੇ ਖੋਲੋ ਭਾਜੀ ਫਿਰ ਕੋਲ ਕੇ ਦਿਖਾਈਏ ਹਾਂਜੀ ਭਾਜੀ ਲੱਗ ਗਿਆ ਤੋ ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਟੀ ਤੇ ਕੱਦ ਵਜਨ ਦੀ ਚੰਗੀ ਆ ਕਰੋ ਲੱਗ ਗਿਆ ਤੋ ਆਰਡਰ ਕੁਆਲਟੀ ਤੇ ਥਾਣਾ ਦੱਸ ਜਾ ਗਿਆ ਬਚੱਕ ਬਹੁਤ ਹੀ ਸ਼ਾਨਦਾਰ ਆ ਦੋ ਦੰਦ ਆ ਤੂੰ ਯਾਰ ਤਿੰਨ ਠੀਕ ਠੀਕ ਲੋ ਬਜੀ ਚੈੱਕ ਕਰ ਸਕਦੇ ਏ ਤੁਸੀਂ ਅਜੇ ਦੰਦਾਂ ਚ ਆ ਤੇ ਠੀਕ ਹੈ ਠੀਕ ਠੀਕ ਤੇ ਜਵਾਕੀ ਜੇ ਪਿਛੇ ਅੱਛੀ ਜੀ ਠੀਕ ਹੈ ਬਸ ਇਹ ਠੰਡੀ ਠੰਡੀ ਜਿੱਤਾ ਮਰਜੀ ਹਾਂ ਜੀ ਇਹਦਾ ਠੀਕ ਹੈ ਜੀ ਨੇ ਬਾਕੀ ਤਾਂ ਲੱਗ ਰਿਹਾ ਥੋੜਾ ਤਾਂ ਸੈਜ ਗਿਆ ਵੀ ਚੈੱਕ ਕਰੰਦੇ ਆ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਸੂਈ ਨੂੰ ਇੱਕ ਦਿਨ ਹੋ ਗਿਆ ਠੀਕ ਹੈ ਠੀਕ ਹੈ ਜੀ ਹਾਂਜੀ ਭਾਈ ਜੀ ਕਰ ਸਕਦੇ ਤੁਸੀਂ ਚੱਕ ਲਾ ਕੇ ਦੋ ਥਾਣਾ ਦਾ ਸੈਜ ਗਾਇਬ ਤੇ ਤੁਹਾਨੇ ਤਾਂ ਨਾਲਾ ਨੂੜਾ ਵੀ ਆ ਗਿਆ ਚੰਗੀਆਂ ਕੀ ਮੁੱਲ ਭਾਈ ਇਹਦਾ ਫਿਰ ਮੁੱਦਾ ਵੀਰ ਜੀ 50000 ਕਰਦੇ ਅੱਛਾ ਜੀ 200 ਰੁਪਏ ਛੋਟ ਨਾਲ ਕੰਮ ਕਰੀਏ ਹਾਂਜੀ ਹਾਂ ਨਾ 45000 ਟਿਕਸੀ ਦਾ 45 ਵੀ ਹਾਂਜੀ 200 ਰੁਪਏ ਛੋਟ ਕਰਾਂ ਠੀਕ ਹੈ ਲਓ ਭਾਈ ਜੀ 45000 ਚੋਂ 200 ਰੁਪਿਆ ਵੀਰ ਗਿਆ ਤੱਕ ਛੋਟ ਕਰਾਂਗੇ ਤੇ ਆਜੋ ਹੁਣ ਦੂਜੇ ਨੰਬਰ ਤੇ ਦੱਸੋ ਭਾਜੀ ਇਹਦੇ ਬਾਰੇ ਇਹ ਤੀਜਾ ਸਵੇਰ ਸੂਈ ਜੀ ਅੱਛਾ ਜੀ ਹਾਂਜੀ 1 ਮਹੀਨੇ ਦੀ ਸੂਈ ਜੇ ਅੱਛਾ ਜੀ ਇਹਦੇ ਕੋਲ ਦੁੱਧ ਆ ਜਾਏ ਜੀ 9 ਤੋਂ 10 ਪੱਕਾ ਠੀਕ ਹੈ ਠੀਕ ਹੈ ਜੀ ਖੋਲ ਦਿਓ ਫਿਰ ਇਹਨੂੰ ਕੋਲ ਕੇ ਵਿਖਾਈਏ ਨਾ ਭਾਜੀ ਮਹੀਨੇ ਤੋਂ ਲਗ ਭਾਗ ਟਾਈਮ ਹੋ ਗਿਆ ਸੂਈ ਨੂੰ ਤੇ 9 ਤੋਂ 10 ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਕੱਦ ਕੋ ਦੇ ਰਾ ਵੀ ਚੰਗਾ ਵਾ ਇਹ ਕ੍ਰਾਸ ਵਿੱਚ ਆ ਗਈ ਭਾਜੀ ਹਾਂਜੀ ਠੀਕ ਹੈ ਜੀ ਲਓ ਭਾਜੀ ਕ੍ਰਾਸ ਦੇ ਵਿੱਚ ਹੈ ਵੇੜੇ ਕਿੰਨਾ ਸਵੇਰ ਸੂਈ ਸੀ ਇਹ ਤੀਜਾ ਠੀਕ ਹੈ ਤੇ ਜਾ ਸੁਗਾ ਸੁਈ ਜੇ ਜੇ ਥਣ ਥੁਣ ਇਹਦੇ ਬਈ ਚੰਗਾ ਬਦੇ ਅਰਡਰ ਕੁਆਲਟੀ ਬਹੁਤ ਸ਼ਾਨਦਾਰ ਹੈ ਰਹਿ ਹੈ ਠੰਡੀ ਸੀਲ ਹੈ ਵੀ ਕਰੋ ਚੈੱਕ ਤੁਸੀਂ ਠੀਕ ਹੈ ਠੀਕ ਹੈ ਜੀ ਤੇ ਥਾਣਾ ਦਾ ਸੈਜ ਗਿਆ ਬਹੁਤ ਹੀ ਚੰਗਾ ਹੈ ਦਾ ਵੀ ਇਹਦੇ ਪਿਛੇ ਕੀ ਜੀ ਜਵਾਬ ਠੀਕ ਹੈ ਜੀ ਫ੍ਰੀ ਮਿਲ ਕਾਫ ਜੇ ਦੇ ਪਿਛੇ ਇਹ ਮਿਲਕ ਵਾ ਜੀ ਬਹੁਤ ਚੰਗੀ ਲੱਗੀ ਆ ਵੀ ਤੁਹਾਨੂੰ ਲੱਗੇ ਤਾਂ ਚੈੱਕ ਕਰਾਉਣੇ ਆ ਹਾਂਜੀ ਵੀਰ ਜੀ ਲਾਗੇ ਤੋਂ ਚੈੱਕ ਕਰੋ ਥਾਣਾ ਦਾ ਸੈੱਗ ਗਿਆ ਤੇ ਮਿਲਕ ਵੈਂਜ ਬਹੁਤ ਚੰਗੀ ਲੱਗੀ ਇਹਦੇ ਕੀ ਮੁੱਲ ਪਾਜੀ ਇਹਦਾ ਹਰ ਮੁੱਲ ਤਾਂ ਜੀ 45 35 ਕਰਦੇ ਅੱਛਾ ਜੀ ਤੇ ਪਰਹਾਨਾ 32000 ਦੀ 200 ਰੁਪਏ ਛੋੜ ਠੀਕ ਹੈ ਲੋ ਪਾਜੀ 32000 ਤੋਂ 200 ਰੁਪਿਆ ਛੋੜ ਤੇ ਆਜੋ ਹੁਣ ਤੀਜੇ ਨੰਬਰ ਤੇ ਦੱਸਿਓ ਪਾਜੀ ਇਹ ਵੈਟ ਦੇ ਬਾਰੇ ਇਹ ਵੈਟ ਜੀ 8 ਕਿਲੋ ਦੁੱਧ ਜੇ ਦੇਖੋ ਅੱਛਾ ਜੀ ਤੇ ਇੱਕ ਮਹੀਨਾ ਤੇ 20 ਦਿਨ ਹੋ ਗਿਆ ਉਹਦੀ ਸਾਡੀ ਗਾਰੰਟੀ ਨਹੀਂ ਜੇ ਕੋਈ ਮੰਨ ਲਓ ਗਾਵਾਂ ਬਣੀ ਨੂੰ ہاں ਜੀ ਬਣੀ ਨੂੰ ਠੀਕ ਹੈ ਠੀਕ ਹੈ ਲੋ ਬਾਈ ਜੀ ਇੱਕ ਮਹੀਨਾ ਤੇ 20 ਦਿਨ ਹੋ ਗਏ ਲਗਭਗ 2 ਮਹੀਨੇ ਹੋ ਗਏ ਆ ਤੇ ਚੱਕ ਪਾਸ ਦੀਆਂ ਸ਼ਾਈ ਆਲਦੀ ਆ ਤੇ ਫੈਡ ਕੁਆਲਟੀ ਵੀ ਚੰਗੀ ਹੁੰਦੀ ਆ ਤੇ ਹੈ ਕਿਦਾਂ ਠੰਢੀ ਠੁੰਢੀ ਆ ਠੀਕ ਹੈ ਠੀਕ ਹੈ ਜੀ ਲੋ ਬਾਈ ਤੁਹਾਨੂੰ ਤੁਹਾਨੂੰ ਬਹੁਤ ਚੰਗਾ ਲੱਗਾ ਇਹਦੇ ਰੋਕੇ ਮੜ ਜਾ ਲੱਗ ਗਿਆ ਤੋ ਹਾਂਜੀ ਵੀਰ ਜੀ ਲਾ ਕੇ ਤਾਂ ਚੈੱਕ ਕਰ ਸਕਦੇ ਤੁਸੀਂ ਥਣਾ ਦਾ ਸੈਜ ਗਿਆ ਇਹਦਾ ਵੀ ਬਹੁਤ ਚੰਗਾ ਬਾ ਤੇ ਮਿਲਕ ਵਾਂਜੀ ਬਹੁਤ ਚੰਗੀ ਲੱਗੀ ਇਹਦੇ ਤੇ 1 ਮਹੀਨਾ ਤੇ 20 ਦਿਨ ਜਿਹੜੇ ਹੋ ਗਏ ਇਹਨੂੰ ਗਾਂ ਬਣੀ ਨੂੰ ਇਹ ਇਹਨੇ ਸੱਜਣ ਨੇ ਕਿੰਨਾ ਕਿ ਜਵਾਇ ਦੋ ਫਿਰ ਸੱਜਣ ਨੇ ਇਹਨੇ ਬੜਾ ਦੁੱਧ ਕਿ ਜਵਾਇਆ ਸੱਜਣ ਤੇ ਦੁੱਧੋਂ 14-15 ਲੀਟਰ ਕਿ ਜਵਾਇ ਠੀਕ ਆ ਠੀਕ ਆ ਜੀ ਲਓ ਵੀਰ ਜੀ 14-15 ਲੀਟਰ ਜਿਹੜਾ ਸੱਜਣ ਨੇ ਦੁੱਧ ਇਹ ਚਵਾਇਆ ਵਾ ਕਿ ਆਸਟਾ ਮੈਂ 8-9 ਲੀਟਰ ਦੱਸਿਆ ਜੀ ਇਹਦਾ ਕੀ ਮੁੱਲ ਨਹੀਂ ਨਹੀਂ ਦੁੱਧ ਮਾ ਕਿੰਨਾ ਦੱਸਿਆ ਥੱਲੇ ਦੁੱਧ 8 ਕਿਲੋ ਜੀ ਠੀਕ ਹੈ ਦੁੱਧ 8 ਲੀਟਰ ਬਿਲਕੁਲ ਜਿਹੜਾ ਪੱਕਾ ਤਿਆਰ ਆ ਤੇ ਇਹਦਾ ਕੀ ਮੁੱਲ ਭਾਈ ਫਿਰ ਮੁੱਲ ਤੇ ਇਹਦਾ 30000 ਕਰਦੇ ਅੱਛਾ ਜੀ ਤੁਸੀਂ ਰੱਖ ਦੋ ਨਾ ਆਹ ਨਾ 220 ਦੇ ਦੇ ਨਾ 220 200 200 ਠੀਕ ਹੈ ਠੀਕ ਕਹਾਂ ਗੀ ਕੋਈ ਕਸਰ ਮੇਲੋ ਜਿੱਥੇ ਇੱਕ ਦੇਈ ਦੇਣੀ 26 ਦੀ ਦੇਣਾ 26 ਦੀ ਠੀਕ ਹੈ ਲੋ ਬਾਈ 26000 ਦੀ ਬਿਲਕੁਲ ਨੋਰਮਲ ਰੇਡ ਆ ਤੇ ਵੜ ਬਹੁਤ ਹੀ ਚੰਗੀ ਹੈ ਸ਼ਾਈ ਵਾਲ ਦੀ ਤੇ ਇੱਕ ਮੇ 20 ਦਿਨ ਦਾਗਪਗ ਹੋ ਗਏ ਇਹਨੂੰ ਗਾਂ ਬਣੀ ਨੂੰ ਤੇ ਵੜਾਂ ਵੀਰ ਦੇ ਕੋਲ ਸਾਰੀਆਂ ਚੰਗੀਆਂ ਵਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਇਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜਿਹੜੇ ਵੀਰ ਭਰਾ ਨੇ ਹੋਰ ਪਸ਼ੂ ਖਰੀਦਣ ਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ ਵੀਡੀਓ ਪੂਰੀ ਵੇਖ ਲਈ ਸਾਰੇ ਵੀਰਾਂ ਦਾ ਧੰਨਵਾਦ ਆ ਦਿਲੋਂ